ਪੱਚੀ ਡੀਐਸਪੀ ਪੁਲਿਸ ਜਿਹੜੇ ਨੇ, ਸਪੈਸ਼ਲੀ ਚੰਡੀਗੜ੍ਹ ਤੋਂ ਵੱਖ-ਵੱਖ ਜਗ੍ਹਾ ਤੋਂ ਪੁਲਿਸ ਦੇ ਡੀਐਸਪੀ ਸਿਵਲੀਅਨ ਕੱਪੜਿਆਂ 'ਚ ਲਗਾ ਦਿੱਤੇ ਗਏ ਨੇ। ਚੌਵੀ ਵਾਰਡਸ ਨੇ ਇਸ ਹਲਕੇ, ਪੱਚੀ, ਇੱਕ ਇੱਕ ਵਾਰਡ ਦੇ ਵਿੱਚ ਇੱਕ ਡੀਐਸਪੀ ਲਗਾ ਦਿੱਤਾ, ਇੱਕ ਕੋਆਰਡੀਨੇਟ ਕਰਨ ਵਾਸਤੇ ਲਗਾ ਦਿੱਤਾ। ਜਿਸ ਦਿਨ ਵੋਟਾਂ ਪੈਣੀਆਂ ਨੇ, ਉਸ ਦਿਨ ਜਿਹੜਾ ਗਦਰ ਇਹਨਾਂ ਮਚਾਉਣ ਦੀ ਕੋਸ਼ਿਸ਼ ਕਰਨੀ, ਸਾਨੂੰ ਪੂਰਨ ਮੈਨੂੰ ਇਸ ਗੱਲ ਦਾ ਪਤਾ ਹੈ ਕਿ ਪਿੱਛੇ ਵੀ ਜਦੋਂ ਚੌਧਰੀ ਸੰਤੋਖ ਸਿੰਘ ਉਹਨਾਂ ਦੇ ਬਾਈ ਇਲੈਕਸ਼ਨਸ ਹੋਈਆਂ ਨੇ, ਉਦੋਂ ਵੀ ਸਾਰੇ ਜਿਹੜੇ ਆਪ ਦੇ ਲੀਡਰ ਸੀ, ਇਹਨਾਂ ਦੇ ਐਮਐਲਏ ਤੇ ਮਿਨਿਸਟਰ ਇੱਥੇ ਸਨ, ਬਾਕੀ ਸਾਰੀ ਆਪੋਜੀਸ਼ਨ ਦੇ ਬੰਦੇ ਇਹਨਾਂ ਨੇ ਸ਼ਹਿਰ ਤੋਂ ਬਾਹਰ ਕੱਢ ਦਿੱਤੇ ਸੀ। ਸੇਮ ਮੋਡਸ ਆਪਰੈਂਡਾਈ ਇਹਨਾਂ ਨੇ ਕਰਨਾ ਹੈ, ਬੂਥਾਂ ਤੇ ਕੈਪਚਰ ਕਰਨ ਦੀ ਇਹਨਾਂ ਦੀ ਕੋਸ਼ਿਸ਼ ਹੈ। ਪੁਲਿਸ ਆ ਚੁੱਕੀ ਹੈ ਸਿਵਲੀਅਨ ਕੱਪੜਿਆਂ 'ਚ। ਕੱਲ੍ਹ ਹੀ ਮੈਨੂੰ ਕਿਸੇ ਨੇ ਦੱਸਿਆ ਸੀ ਕਿ ਦੋ ਵੱਡੇ ਅਫਸਰਾਂ ਦੀ ਡਿਊਟੀ ਲੱਗੀ ਹੈ, ਬਾਰਾਂ ਹਜ਼ਾਰ ਨਵਾਂ ਸੂਟ ਸਵਾ ਕੇ ਲੈ ਕੇ ਆਏ ਨੇ ਔਰਤਾਂ ਵਾਸਤੇ, ਬਾਰਾਂ ਹਜ਼ਾਰ ਰੈਡੀਮੇਡ ਸੂਟ ਆਇਆ। ਚਾਰ ਚਾਰ ਹਜ਼ਾਰ ਰੁਪਈਆ ਵੋਟ ਇਹਨਾਂ ਨੇ ਆਇਡੈਂਟੀਫਾਈ ਕੀਤਾ ਸੀ ਦੇਣਾ, ਚਾਰ ਚਾਰ ਹਜ਼ਾਰ ਰੁਪਈਆ।
ਸੂਟ ਕਿਹਨਾਂ ਲਈ?
ਹਾਂਜੀ, ਔਰਤਾਂ ਦੇ ਸੂਟ ਰੈਡੀਮੇਡ ਲੈ ਕੇ ਆਏ।
ਸੂਟ ਕਿਹਨਾਂ ਲਈ?
ਇਹ ਇਹਨਾਂ ਦਾ ਤੌਰ ਤਰੀਕਾ ਹੈ ਜੋ ਇਹਨਾਂ ਨੇ ਇੱਥੇ ਘਪਲਾ ਕਰਨਾ, ਜਿਸ ਕਿਸਮ ਦੀ ਇਹਨਾਂ ਨੇ ਇੱਥੇ ਕੋਸ਼ਿਸ਼ ਕਰਨੀ, ਕਿਉਂਕਿ ਇਹਨੂੰ ਵੀ ਪਤਾ ਭਗਵੰਤ ਨੂੰ, ਪੰਦਰਾਂ ਹਜ਼ਾਰ ਵੋਟ ਇਹਨਾਂ ਨੂੰ ਪਈ ਸੀ ਆਪ ਨੂੰ ਅੱਜ ਤੋਂ ਵੀਹ ਦਿਨ ਪਹਿਲੇ, ਕਾਂਗਰਸ ਨੂੰ ਪਈ ਸੀ ਚੁਤਾਲੀ, ਬਿਆਲੀ ਪਈ ਸੀ ਬੀਜੇਪੀ ਨੂੰ। ਪੰਦਰਾਂ ਤੋਂ ਪੰਤਾਲੀ ਤੱਕ ਪਹੁੰਚਣਾ ਬਿਲਕੁਲ ਅਸੰਭਵ ਨਹੀਂ, ਬਟ ਇਹਨਾਂ ਦੀ ਡੈਸਪਰੇਟ ਮੂਵ ਹੈ। ਇਸ ਗੱਲ ਕਾਰਨ ਮੂਵ ਹੈ ਕਿ ਨਿਰਾ ਭਗਤ ਹੀ ਨਹੀਂ ਜਾਣਾ, ਇਹਦੇ 'ਚ bhagwant mann ਵੀ ਜਾਣਾ।